ਬਹੁਤ ਘੱਟ ਲੋਕ ਜਾਣਦੇ ਹੋਣਗੇ ਕਿ Bhagat peepa ji ਭਗਤ ਬਣਨ ਤੋਂ ਪਹਿਲਾਂ ਗਗਰੌਣਗੜ੍ਹ ਦੇ ਰਾਜੇ ਹੋਇਆ ਕਰਦੇ ਸੀ। Rajasthan ਦਾ ਬਹੁਤ ਵਿਸ਼ਾਲ ਦੁਰਗ ਗਗਰੌਣਗੜ੍ਹ, ਜੋ ਕਿ jhalawar ਸ਼ਹਿਰ ਦੇ ਉੱਪਰ ਪਹਾੜੀ ਤੇ ਦੋ ਨਦੀਆਂ ਦੇ ਸੰਗਮ ਤੇ ਬਣਿਆ ਇੱਕ ਵੱਡਾ ਦੁਰਗ ਹੈ, ਉੱਥੇ ਦੇ ਰਾਜੇ ਹੋਇਆ ਕਰਦੇ ਸੀ Bhagat peepa ji, ਜਿਨ੍ਹਾਂ ਦਾ ਜਨਮ 1425 ਈਸਵੀ ਦੇ ਲਗਭਗ ਹੋਇਆ ਤੇ ਉਹਨਾਂ ਨੇ ਆਪਣੀ ਦੀਕਸ਼ਾ ਸਵਾਮੀ ਰਾਮਾਨੰਦ ਜੀ ਤੋਂ ਲਈ ਤੇ ਭਗਤੀ ਲਹਿਰ ਦੇ ਵਿੱਚ ਸ਼ਾਮਲ ਹੋ ਗਏ। ਉਹਨਾਂ ਨੇ ਰਾਜ ਭਾਗ ਛੱਡ ਦਿੱਤਾ ਤੇ ਉਹ ਜੰਗਲਾਂ ਦੇ ਵਿੱਚ ਚਲੇ ਗਏ। ਉਹ ਦਵਾਰਕਾ ਜੀ ਗਏ, ਹੋਰ ਸਾਰਾ ਜਿਹੜਾ ਭਾਰਤ ਆ ਉਹਨਾਂ ਨੇ ਭ੍ਰਮਣ ਕੀਤਾ ਤੇ ਥਾਂ ਥਾਂ ਤੇ ਉਪਦੇਸ਼ ਦਿੱਤੇ। ਉਹਨਾਂ ਦਾ ਇੱਕ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ ਨੰਬਰ 695 ਉੱਪਰ ਦਰਜ ਹੈਗਾ। ਸੋ Bhagat peepa ji ਦਾ ਇਹ ਸਥਾਨ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ panorama Rajasthan ਦੇ jhalawar ਸ਼ਹਿਰ ਦੇ ਵਿੱਚ ਬਣਿਆ ਹੋਇਆ ਹੈ। ਇਸ ਦੀ ਪੂਰੀ ਡਿਟੇਲ ਵੀਡੀਓ ਤੇ ਉਹ ਜਿਸ ਕਿਲ੍ਹੇ ਦੇ ਰਾਜੇ ਸਨ, ਉਹ ਗਗਰੌਣਗੜ੍ਹ ਦੇ ਕਿਲ੍ਹੇ ਨੂੰ ਆਪਾਂ ਇੱਕ ਵੱਡੀ ਵੀਡੀਓ ਦੇ ਵਿੱਚ ਬਣਾਇਆ ਹੈ, ਜਿਸ ਨੂੰ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।